ਸਿੱਖ ਪੰਥ ਦੇ ਬਹੁਤ ਵੱਡੇ ਹਮਲੇ ਹੋ ਰਹੇ ਆ। ਬੜੇ ਕਿਸਮ ਦੇ ਜਿਹੜੇ ਅੱਜ ਸਿੱਧੇ ਵੀ ਤੇ ਅਸਿੱਧੇ ਵੀ ਸਿੱਧਿਆਂ ਦੇ ਤੌਰ ਤੇ ਆ ਮੌਜੂਦਾ ਸਰਕਾਰ ਜਿਹੜੀ ਬੜਾ ਲੰਬਾ عرصਾ ਬਿਆਦਮੀਆਂ ਦੇ ਰੋਲੇ ਪਾਉਂਦੇ ਰਹੀ 328 ਰੂਪਾਂ ਦੇ ਮਾਮਲੇ ਵਿੱਚ ਇੱਕ ਪੁਲਿਸ ਜਿਹੜਾ ਆ ਉਹ ਪਰਚਾ ਦਰਜ ਕਰ ਦਿੱਤਾ। ਹੁਣ ਉਹਦੇ ਸੈੱਟ ਬਣਾਈ ਆ। ਤੇ ਮੈਂ ਕਹਿਣਾ ਚਾਹਣਾ ਇਹ ਸਰਕਾਰ ਨੂੰ ਕਿ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੀ ਵੱਡੇ ਹੋ ਗਏ ਕਿਉਂਕਿ ਸਾਰਾ ਮਸਲਾ ਸ਼੍ਰੀ ਅਕਾਲ ਤਖਤ ਸਾਹਿਬ ਨੇ ਆਪਣੇ ਅਧਿਕਾਰ ਖੇਤਰ ਵਿੱਚ ਲੈ ਕੇ ਦੇ ਸਾਰਿਆਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਦਾਇਤ ਕੀਤੀ ਸੀ ਇਹ ਸਾਰਾ ਨਰੇਟਿਵ ਜਿਹੜਾ ਬਾਈ ਦੇ ਵਿੱਚ ਇਦਾਂ ਸਿੱਕਿਆ ਕੀਤਾ ਗਿਆ ਸੀ ਤੇ ਹੁਣ ਵੀ ਕਰਨਗੇ ਤੇ ਸਿੱਖ ਪੰਥ ਨੇ ਖਾਲਸਾ ਪੰਥ ਨੇ ਇਹਨਾਂ ਦੀ ਚਣੌਤੀ ਨੂੰ ਕਬੂਲ ਵੀ ਕਰਨਾ ਕਿ ਕੀ ਸ਼ੌਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਇੱਡੇ ਲੰਬੇ ਆਰਸੇ ਦਾ ਪ੍ਰਬੰਧ ਉਹ ਹੁਣੇ ਪੁਲਿਸ ਚਲਾਇਆ ਕਰੂਗੀ ਸਾਡੇ ਦਾ ਰੋਜ਼ ਦੇ 10-10 20-20 ਕੇਸ ਹੁੰਦੇ ਆ ਘਪਲਿਆਂ ਦੇ ਇਹ 328 ਰੁਪਏ ਕਿਧਰੇ ਨਹੀਂ ਗਏ ਇਹ ਡਾਕਟਰ ਈਸ਼ਰ ਸਿੰਘ ਦੀ ਰਿਪੋਰਟ ਕਹਿੰਦੀ ਆ ਪਰ ਇਹਨੂੰ ਆਧਾਰ ਬਣਾ ਕੇ ਜਿਵੇਂ ਅੱਜ ਇਹਨਾਂ ਦਾ ਸਿੱਕਾ ਚੱਲਣ ਰਿਹਾ ਵੀ ਪੁਲਿਸ ਨੂੰ ਪੂਰੇ ਤੌਰ ਤੇ ਵਾਰਤਣ ਦਾ ਯਤਨ ਕਰਦੇ ਆ ਪਰ ਕਾਨੂੰਨ ਕਹਦੇ ਇਮਸਾਬ ਜਿਹੜੇ ਚੰਗੇ ਅਫਸਰ ਆ ਉਹ ਇਹਨਾਂ ਗੱਲਾਂ 'ਚ ਦਖਲਦਾਰ ਜੀ ਘੱਟ ਕਰਦੇ ਆ ਤੇ ਇਸ ਕਰਕੇ ਮੈਂ ਕਹਿਣਾ ਚਾਹਨਾ ਕਲਗੀਧਰ ਪਾਤਸ਼ਾਹ ਨੇ ਕੋਈ ਨਿੱਜਲੇ ਲੜਾਈ ਨਹੀਂ ਸੀ ਲੜੀ ਸਤਗੁਰੂ ਜੀ ਨੇ ਇਸ ਪੰਥ ਲਈ ਗਰੀਬਾਂ ਲਈ ਲਤਾੜਿਆਂ ਲਈ ਦੱਬਿਆਂ ਲਈ ਜਾਤ ਪਾਤ 'ਚ ਵਦੀਕੀਆਂ ਕਰਨ ਵਾਲਿਆਂ ਦੇ ਖਿਲਾਫ ਲੜਾਈ ਲੜੀ ਸੀ ਸੋ ਅੱਜ ਫਿਰ ਖਾਲਸਾ ਪੰਥ ਨੂੰ ਤਕੜੇ ਹੋ ਕੇ ਇਹ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਣਾ ਜਿਹੜਾ ਸਾਨੂੰ ਗੁਰੂ ਸਾਹਿਬ ਨੇ ਪਵਿੱਤਰ ਸੰਧਾਤ ਬਖਸ਼ੇ ਕੀਤਾ ਸੀ ਸੋ ਜਿੱਥੇ ਆਪਾਂ ਆ ਸ਼ਹੀਦੀ ਬਾੜਾ ਸ਼ਹੀਦੀ 15 ਵਾਲਾ ਪਹਿਲੀ ਪੋਹ ਤੋਂ ਸ਼ੁਰੂ ਹੋ ਜਾਂਦਾ ਆਮ ਕਰਕੇ ਆਪਾਂ ਇਹਨੂੰ ਪਵਿੱਤਰ ਫਤੇਗੜ ਦੀ ਧਰਤੀ ਤੱਕ ਜਾ ਕੇ ਸਮਾਪਤੀ ਸਮਝਦੇ ਆਂ ਪਰ ਸਤਗੁਰੂ ਜੀ ਨੇ ਇਹ ਸਾਰੇ ਦੀ ਪੋਹ ਦੇ ਮਹੀਨੇ ਦੀ ਮਾਗੀ ਤੇ ਜਾ ਕੇ ਉਸ ਪਵਿੱਤਰ ਖਦਰਾਣੇ ਦੀ ਢਾਬ ਤੇ ਮੁਕਸਰ ਵਿਖੇ ਜਾ ਕੇ ਸਮਾਪਤੀ ਕੀਤੀ ਸੀ ਸੋ ਇਹ ਪੋਹ ਦਾ ਮਹੀਨਾ ਸਿੱਖ ਪੰਥ ਲਈ ਅਹਿਮ ਮਹੀਨਾ ਆ ਇਦੇ ਵਿੱਚ ਬਹੁਤ ਕੁਝ ਸਿੱਖ ਪੰਥ ਦੇ ਵਿੱਚ ਜਿਹੜੇ ਉਹਨਾਂ ਨੂੰ ਸਿੱਖਣ ਦੀ ਵੀ ਲੋੜ ਆ ਕੀ ਸਿੱਖਣਾ ਸਾਨੂੰ ਸਤਗੁਰ ਜੀ ਨੇ ਹੁਕਮ ਬਖਸ਼ਿਸ਼ ਕੀਤਾ ਸੀ ਪਵਿੱਤਰ ਗੁਰਬਾਣੀ ਦੇ ਸਿਧਾਂਤ ਦੇ ਨਾਲ ਜੋੜਨਾ ਉਹ ਸਿਧਾਂਤ ਕੀ ਆ ਜਿਵੇਂ ਜਿਵੇਂ ਸਤਗੁਰ ਜੀ ਨੇ ਗੁਰਬਾਣੀ ਦੇ ਵਿੱਚ ਸਿੱਖ ਨੂੰ ਰਾਤ ਨੂੰ ਸੌਣ ਦਾ ਕੱਜ ਅੰਮ੍ਰਿਤ ਵੇਲੇ ਉੱਠਣ ਦਾ ਫਿਰ ਕਿਵੇਂ ਆਪਣਾ ਦਿਨ ਬਤੀਤ ਕਰਨਾ ਕਿਵੇਂ ਤੂੰ ਧਾਰਮਿਕ ਤੌਰ ਤੇ ਜਿਉਣਾ ਕਿਵੇਂ ਰਾਜਨੀਤਿਕ ਤੌਰ ਤੇ ਕਿਵੇਂ ਸਮਾਜਿਕ ਤੌਰ ਤੇ ਜਿਉਣਾ ਕਿਵੇਂ ਆਰਥਿਕ ਤੌਰ ਤੇ ਜਿਉਣਾ ਇਹ ਪਵਿੱਤਰ ਸਿਧਾਂਤ ਗੁਰੂ ਨਾਨਕ ਦੇ ਪਾਤਸ਼ਾਹ ਜੀ ਨੇ ਸਾਨੂੰ ਬਖਸ਼ਿਸ਼ ਕੀਤੇ ਸੀ ਕਲਗੀਧਰ ਪਾਤਸ਼ਾਹ ਨੇ ਦਰੜਾਈ ਸੀ ਸਾਰੇ ਸੋ ਆਪਾਂ ਗੁਰੂ ਪੰਥ ਗੁਰੂ ਗ੍ਰੰਥ ਨੂੰ ਸਮਰਪਿਤ ਹੋ ਜਾਈਏ ਇਹੋ ਹੀ ਉਹਨਾਂ ਮਹਾਨ ਸ਼ਹੀਦਾਂ ਦਾ ਤੇ ਗੁਰੂ ਪਾਤਸ਼ਾਹ ਦਾ ਸਾਨੂੰ ਉਦੇਸ਼ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕਾਂਸੀ ਦੇ ਪਈਏ ਵੀ ਵੀ ਕਾਰਟੂਨ ਬਣਾਇਆ ਕਰਦਾ। ਉਹਦੇ ਤੇ ਮੈਂ ਰਾਤ ਬਿਆਨ ਵੀ ਦੇ ਦਿੱਤਾ ਸੀ। ਜਦੋਂ ਇਹ ਸ਼ੁਰੂ ਹੋਇਆ ਸੀ ਬੀਲਬਾਰ ਦੇ ਬਾਰਬੀਲ ਦੇ ਦਾਰ ਮੈਂ ਤਾਂ ਵੀ ਬਹੁਤ ਜ਼ੋਰ ਨਾਲ ਇਹ ਗੱਲ ਕਹੀ ਸੀ ਕਿ ਨਾ ਤਾਂ ਸਹਬਜ਼ਾਦੇ ਵੀਰ ਆ ਤੇ ਨਾ ਬਾ ਲਿਆ। ਕਿਉਂਕਿ ਗੁਰੂ ਦੀ ਜੋਤ ਆ ਗੁਰੂ ਜੋਤ ਦੀ ਗੁਰੂ ਅੰਸ਼ ਦੇ ਉਹ ਸਹਬਜ਼ਾਦੇ ਆ। ਵੀਰ ਸ਼ਬਦ ਵੀ ਆਮੇ ਕੋਸ਼ਿ ਜੋੜਿਆ ਜਾਂਦਾ ਨਾਲ ਪਰ ਮੈਂ ਉਦੋਂ ਵੀ ਇਸ ਗੱਲ ਦਾ ਕਿਹਾ ਸੀ ਕਿ ਇਹ ਬਿਲਕੁਲ ਜਿਹੜਾ ਤੁਸੀਂ ਲੀ ਨਵੀ ਪਾਉਣ ਲੱਗੇ ਆ ਇਹ ਗਲਤ ਹੈ ਤੇ ਅਸੀਂ ਮੈਨ ਨੂੰ ਵੀ ਸਵਾਬ ਬਣਾਉਂਦੇ ਰਹੇ ਸਾਨੂੰ ਟਾਈਮ ਦੇਣ ਕੇ ਪਰ ਮੈਂ ਸਮਝਦਾ ਪਈ ਇਹ ਇੱਕ ਵਸੀਲਾ ਬਣਾਇਆ ਜਾ ਰਿਹਾ ਹੌਲੀ ਹੌਲੀ ਸਿਧਾਂਤ ਤੋੜਨ ਨੂੰ ਹੁਣ ਉਹਦੇ ਉੱਤੇ ਆ ਕਾਰਟੂਨਾਂ ਦਾ ਸਿਸਟਮ ਸ਼ੁਰੂ ਕਰ ਦਿੱਤਾ ਮੈਂ ਸਖਤ ਇਸ ਗੱਲ ਦਾ ਵਿਰੋਧ ਕਰਦਾ ਪਰ ਵਿਰੋਧ ਇਹਨੇ ਨਿਹਰਾ ਕਰਦਾ ਇਦਾਂ ਦੀਆਂ ਕਾਰਵਾਈਆਂ ਨਾ ਸਰਕਾਰਾਂ ਨੇ ਬੰਦ ਕੀਤਾ ਤੇ ਫੇਰ ਖਾਲਸਾ ਪੰਥ ਨੂੰ ਸੋਚਣਾ ਵੀ ਪਊਗਾ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੀ ਫੇਰ ਕਿਉਂਕਿ ਧਰਮ ਪ੍ਰਚਾਰ ਕਮੇਟੀ ਚ ਤੇ ਸਾਡੇ ਦੂਸਰੇ ਮਤੇ ਵੀ ਆ ਤੇ ਉਮੇ ਵੀ ਇਹ ਸਾਡਾ ਸਿਧਾਂਤ ਵੀ ਕਹਿੰਦਾ ਕਿਸੇ ਢੰਗ ਨਾਲ ਗੁਰੂ ਸਾਹਿਬ ਜੀ ਦੇ ਤੇ ਗੁਰੂ ਦੇ ਪਰਿਵਾਰ ਨੂੰ ਕਿਸੇ ਢੰਗ ਦੇ ਨਾਲ ਮਨੁੱਖ ਦੇ ਤੌਰ ਤੇ ਉੱਤੇ ਜਾਂ ਕਾਰਟੂਨਾਂ ਦੇ ਤੌਰ ਤੇ ਕਦੇ ਨਹੀਂ ਦਿਖਾਇਆ ਜਾ ਸਕਦਾ ਤੋਂ ਪਤਾ ਨਹੀਂ ਹੁਣ ਅਗਨੀ ਪ੍ਰੀਖਿਆ ਹੀ ਲੈਣ ਦੇ ਇਹ ਆ ਵੀ ਕਿੰਨਾ ਕਹੇ ਬਰਦਾਸ਼ਤ ਕਰਦੇ ਆ ਆਮੇ ਮੈਨੂੰ ਪਤਾ ਲੱਗਾ ਵੀ ਰਾਤ ਉਹਨੇ ਫਿਰ ਬਹੁਤ ਰਿਮੂਵ ਵੀ ਕਰ ਦਿੱਤਾ ਪਰ ਫਿਰ ਪਾਇਆ ਕਿਉਂ ਇੱਕ ਅੱਜ ਚਿੰਤਾ ਦਾ ਵਿਸ਼ਾ ਸਾਰਿਆਂ ਲਈ ਕਿ ਖਾਲਸਾ ਪੰਥ ਮੈਂ ਕਿੰਨੇ ਚੰਬੇ ਲੜਾਈਆਂ ਤਾਂ ਚਲੋ ਕਿਸੇ ਵੇਲੇ ਪਹਿਲਾਂ ਵੀ ਸਿੰਘਾਂ ਦੀ ਆਪੋ ਵਿੱਚ ਹੀ ਚੱਲਦੀਆਂ ਰਹੀਆਂ ਹੁਣ ਤਾਂ ਸ਼ਬਦੀ ਲੜਾਈ ਆ ਤੇ ਇਦਾਂ ਦੇ ਮਸਲਿਆਂ ਦੇ ਉੱਤੇ ਤਾਂ ਫਿਰ ਵੀੜਾ ਚੁੱਕਣਾ ਸਾਰੇ ਵੀ ਕੀ ਆਪਾਂ ਇਹ ਪੁਲੀਟਰ ਸੰਧਾਤਾ ਦੀ ਬਲੀਦਾਨ ਬਲੀਦਵਾ ਦੇਾਂਗੇ ਇਹਨਾਂ ਦੇ ਕੋਲੋਂ ਤੋਂ ਮੈਂ ਤਾਂ ਸਖਤ ਵਿਰੋਧ ਕਰਦਾ ਬਿਲਕੁਲ ਗਲਤ ਕੀਤਾ ਸਰਕਾਰ ਨੇ ਦਾਂ ਤਾਂ ਦੁਸਤ ਨੇ ਕਿਹਾ ਜੋ ਪਹਿਲਾਂ ਜ਼ਿਕਰ ਕਰ ਰਹੀ ਸੀ ਕਿ ਸਿੱਧੇ ਸਿੱਧੇ ਤੌਰ ਤੋਂ ਪੁਨਿਸ਼ਾਨੇ ਸਾਦੇ ਜਾ ਰਹੇ ਨੇ ਤਾਂ ਇੱਕ ਹੋਰ ਸਰਕਾਰ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਜਿਹੜੀ ਜਿਸ ਦੇ ਵਿੱਚ ਸੁਵਿਧਾ ਮੌਨਾਂ ਤੇ ਵੱਲੋਂ ਆਖਰੀਆਂ ਸੀ ਤਿਆਰੀਆਂ ਸਰਕਾਰ ਨੇ ਆਖਿਆ ਸੀ ਕਿ ਅਸੀਂ ਸ਼ਹੀਦੀ 15 ਵਾੜੇ ਨੂੰ ਲੈ ਕੇ ਕੀ ਕਰ ਰਹੇ ਹਾਂ ਪਰ ਉਹਨਾਂ ਦੇ ਵੱਲੋਂ ਇਹ ਵੀ ਜ਼ਿਕਰ ਕੀਤਾ ਗਿਆ ਕਿ ਅਸੀਂ ਪੀਸੀ ਨਾਲ ਸਾਝ ਨਾਲ ਕੋ ਰਾਬਟਨ ਹੋਗਾ ਕਿ ਜੇ ਕੋਰੋਨਾ ਦੇ ਵੱਲੋਂ ਕਿਹ ਹਜੰਦਲ ਤੇ ਸੀ ਹੋਰ ਬਣ ਬਜੋਤ ਕਰ। ਦੇਖੋ ਬੰਦੋਬਾਸਤ ਕੀਤੇ ਧੰਵਾਦ ਆ ਸਰਕਾਰਾਂ ਦੇ। ਕਿਉਂਕਿ ਇਹ 15 ਬਾੜਾ ਜਿਹੜਾ ਹੁੰਦਾ ਇਹ ਚ ਬਹੁਤ ਵੱਡਾ ਫਤਿਹਗੜ੍ਹ ਦੀ ਧਰਤੀ ਤੋਂ ਲੈ ਕੇ ਅਨੰਤਪੁਰ ਦੀ ਧਰਤੀ ਤੇ ਲੱਖਾਂ ਲੋਕ ਨਹੀਂ ਕਰੋੜਾਂ ਲੋਕ ਆਉਂਦੇ ਆ ਤੇ ਅਸੀਂ ਕੋਆਪਰੇਸ਼ਨ ਅਸੀਂ ਤਾਂ ਉਹਨਾਂ ਨੂੰ ਕਿਉਂਕਿ ਲੈਂਡ ਆਂਡ ਆਰਡਰ ਦਾ ਸਿਸਟਮ ਉਹ ਨਹੀਂ ਦੇਖਣਾ ਅਸੀਂ ਗੁਰੂ ਘਰਾਂ ਦੀ ਮਰਿਆਦਾ ਦੇਖਣੀ ਹੁੰਦੀ ਆ ਹੁਣ ਆਪਣੇ ਜਿੱਥੇ ਜਿੱਥੇ ਸਾਡੇ ਫਤਿਹਗੜ੍ਹ ਐਡਮਿਨਿਸਟ੍ਰੇਸ਼ਨ ਦੇ ਨਾਲ ਡੀਸੀ ਸਾਹਿਬ ਨਾਲ ਐਸਐਸਪੀ ਸਾਹਿਬ ਨਾਲ ਮੀਟਿੰਗਾਂ ਹੁੰਦੀਆਂ ਤੇ ਜਿੱਥੇ ਅਨੰਤਪੁਰ ਦੀ ਧਰਤੀ ਤੇ ਉੱਥੇ ਵੀ ਅਸੀਂ ਜਿਹੜੇ ਪੁਲਿਸ ਵਾਲੇ ਅਧਿਕਾਰੀ ਹੈਗੇ ਉੱਚ ਅਧਿਕਾਰੀ ਆ ਉਹਨਾਂ ਦੇ ਨਾਲ ਬੈਠ ਕੇ ਗੱਲ ਕਰਦੇ ਆ ਸ਼ੋ ਕੋਈ ਆਸਾਨ ਨਹੀਂ ਕੀਤਾ ਇਹ ਸਰਕਾਰਾਂ ਦੇ ਕਾਰਜੇ ਹੁੰਦੇ ਆ ਜੇ ਕਹਣ ਬਈ ਕੋਈ ਇੱਥੇ ਉੱਤੇ ਕੋਈ ਆਪਣੇ ਆਸਾਨ ਕਰਤਾ ਕਿਸੇ ਦੇ ਉੱਤੇ ਇਹ 사ਤਗੁਰੂ ਜੀ ਕਿਰਪਾ ਬਖਸ਼ਿਸ਼ ਕਰਨ ਮੈਂ ਘਟਾਕ ਘਰ ਕਰਦਾ ਘਟ ਕਰਦਾ ਹੁਣ ਪਰ ਫੇਰ ਵੀ ਮੈਂ ਕਿਉਂਕਿ ਪੁਰਾਣੇ ਬੇਲੇ ਤੋਂ ਆ ਜਾਂਦਾ ਮੈਂ ਮੁਕ ਸੇਵਾਦਾਰ ਦੀ ਮੈਨੂੰ ਸੇਵਾ ਸੰਪਤੀ ਆ ਘਟੇ ਹੀ ਇਦਾਂ ਦੇ ਮੌਕੇ ਆਏ ਆ ਤੁਹੈ ਐਤ ਕੀ ਜੇ ਇਹਨਾਂ ਨੇ ਕੀਤਾ ਹੈ ਤਾਂ ਧੰਨਵਾਦ ਆ। ਬਾਲ ਦੀ ਵਸਤੇ ਉੱਤੇ ਤਾਂ ਅਮੀਰ ਸਾਹਿਬ ਕੋਈ ਮੀਟਿੰਗ ਵੀ ਹੋਈ ਹੈ। ਚਰਚਾ ਹੋਈ ਹੈ ਇਸ ਜਿਹੜਾ ਬਾਲ ਮੇਟਿੰਗ। ਬਾਲ ਬਾਲ ਜ਼ਿਸ ਦੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਨੇ ਵੀ ਕਿਹਾ ਸੀ। ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਆਪਣੀ ਐਗਜ਼ੈਕਟਿਵ ਨੇ ਮਤਾ ਪਾਇਆ ਸੀ। ਤੇ ਅਸੀਂ ਇਸ ਗੱਲ ਦੇ ਉੱਤੇ ਕਿਉਂਕਿ ਇਹ ਸਾਰਾ ਇੱਕ ਪਲੈਨਿੰਗ ਨਾ ਹੋ ਰਿਹਾ। ਕਿਉਂਕਿ ਜਿਹੜਾ ਸਾਡਾ ਇਤਿਹਾਸ ਹੈ ਗੌਰਵ ਇਤਿਹਾਸ, ਸਨਹਿਰੀ ਇਤਿਹਾਸ, ਸਿੱਖ ਇਤਿਹਾਸ। ਤੇ ਜੇ ਉਹਨੂੰ ਵੀ ਇਦਾਂ ਫੇਰ ਰੋਲਣ ਦਾ ਯਤਨ ਕਰਨਗੇ ਤੇ ਫੇਰ ਆਪਾਂ ਨੂੰ ਅਜ ਸੋਚਣਾ ਪਊਗਾ ਕਿ ਫੇਰ ਸ਼ਾਬਦ ਉੱਥੋਂ ਬੈਠੇ ਕਾੜਨਗੇ ਜਾਂ ਆਪਾਂ ਗੁਰਮੁਖ ਦੇ ਲਫ਼ਜ਼ ਜਿਹੜੇ ਆ ਜਿਹੜੀਆਂ ਇਹ ਮਹਾਨ ਜਥੇਬੰਦੀਆਂ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਆ ਇਹ ਕਾੜਨਗੇ ਕਿਉਂਕਿ ਬਣੀਆਂ ਇਸ ਕਾਰ ਦੇ ਲਈ ਧਰਮ ਦੇ ਖੇਤਰ ਲਈ ਇਸ ਦਾ ਮਤਲਬ ਸਖਤ ਐਕਸ਼ਨ ਕੀਤਾ ਲਿਆ ਜਾ ਸਕਦਾ ਦੇਖੋ ਮੇਰੀ ਬੇਨਤੀ ਨਾਲ ਤੁਹਾਨੂੰ ਕਰਾਂ ਦੇਖੋ ਇਹ ਮੈਂ ਹੁਣ ਜਿਹੜਾ ਯੁੱਗ ਚੱਲ ਰਿਹਾ ਇਹ ਯੁੱਗ ਆ ਵਿਚਾਰ ਦਾ ਤੇ ਅਸੀਂ ਵਿਚਾਰ ਦੇ ਤੌਰ ਤੇ ਹੀ ਤੇ ਜੇ ਕੋਈ ਹੋਰ ਵੇ ਕਰਨਾ ਪਿਆ ਕਰ ਨਹੀਂ ਹਰਨਗੇ ਤਾਂ ਫਿਰ ਚਲੋ ਖਾਲਸਾ ਪੰਥ ਸੋਚ ਲੂਗਾ ਇਹਦੇ ਬਾਰੇ ਵਿੱਚ